ਜਣੇ ਸੀ ਜਿਹੜੇ ਸਾਡੇ ਕਾਬੂ ਆਏ, ਦੋ ਅਸੀਂ ਫੜੇ ਆ, ਦੂਜਾ ਬੰਦਾ ਸਾਡੇ ਕੋਲ ਆ। ਉਹ ਕਿੱਥੇ ਦੂਜਾ ਬੰਦਾ? ਬਾਹਰ ਬਾਹਰ। ਹਾਂ, ਦੂਜਾ ਬੰਦਾ ਵੀ ਸਾਡੇ ਕੋਲ ਆ।
ਉਹ ਸ਼ੀਨਾ ਜਿਹੜਾ ਗੋਲੀ ਮਾਰ ਕੇ ਨਹੀਂ ਮਰਿਆ?
ਅੱਛਾ।
ਉਹਨਾਂ ਦੇ ਘਰ।
ਕਿਰਾਏ ਤੇ ਰਹਿੰਦੇ? ਪਿਛਲਾ ਪਿੰਡ ਕਿਹੜਾ ਸੀ?
ਕਾਬੂ ਆ ਕਿੱਦਾਂ ਗਿਆ?
ਇਹ ਮਾਮਲਾ ਇਦਾਂ ਹੈ ਕਿ ਇਹ ਬੰਦਾ ਰਾਤ 12, 12:30 ਵਜੇ ਦਾ ਟਾਈਮ ਸੀ। ਸਾਡੇ ਵੀਰ ਯੂਪੀ ਤੋਂ ਆਏ, ਆਪਣੇ ਰਿਸ਼ਤੇਦਾਰ ਸੀ, ਸਰਦਾਰ ਬਲਵਿੰਦਰ ਸਿੰਘ ਦੇ ਰਿਸ਼ਤੇਦਾਰ ਹੀ ਘਰ ਆਏ ਸੀ। ਇਹ ਵਿਚਾਰੇ ਸਮਾਨ ਵੰਡ ਕੇ ਇੱਧਰ ਹੜ੍ਹ ਪੀੜਤਾਂ ਨੂੰ ਰਾਤ ਆਏ ਸੀ। ਇਹ ਬੰਦਾ ਰਾਤ 12 ਵਜੇ ਗੱਡੀ ਦੀ ਲੁੱਟ ਕਰ ਰਿਹਾ ਸੀ। ਤਕਰੀਬਨ ਸਾਡੀ ਨਿਗਾਹ ਚੜ੍ਹ ਗਿਆ, ਇਹਨੂੰ ਰਾਤ ਭੱਜ ਕੇ ਫੜਿਆ। ਇੱਕ ਦਿਨ ਪਹਿਲਾਂ ਇਸੇ ਬੰਦੇ ਨੇ ਸਾਡੇ ਵੀਰ ਆ, ਹਿੰਦੂ ਪਰਿਵਾਰ ਆ, ਇਹਨਾਂ ਦੀਆਂ ਦੁਕਾਨਾਂ ਭੰਨੀਆਂ। ਇਹਨੇ ਉਹਨਾਂ ਦਾ ਵਾਹਵਾ ਸਮਾਨ ਰਾਤ ਕੱਢ ਕੇ ਖੜਿਆ, ਜਿਹੜੀ ਵੀਡੀਓ ਸਾਡੇ ਕੋਲ ਆ, ਸਾਡੇ ਕੋਲ ਵੀਡੀਓ ਇਹਦੀ। ਇਸ ਬੰਦੇ ਨੇ ਰਾਤ ਨੂੰ ਕੱਢ ਕੇ ਸਮਾਨ ਚੋਰੀ ਦਾ ਖੜਿਆ। ਕੱਲ੍ਹ ਇਹ ਸਾਡੀ ਗੱਡੀ ਭਜਾਉਣ ਲੱਗਾ ਸੀ। ਕੁਝ ਦਿਨ ਪਹਿਲਾਂ ਇਹਨਾਂ ਨੇ ਸਾਡਾ ਟਰੈਕਟਰ ਵੀ ਭਜਾਇਆ। ਸਾਡੇ ਬੰਦਿਆਂ ਦਾ ਇਹਨਾਂ ਰਾਤ ਟਰੈਕਟਰ ਵੀ ਚੌਂਕ ਚੋਂ ਖੜਿਆ। ਉਹ ਵੀ ਬੰਦੇ ਸੇਵਾ ਕਰਕੇ ਚਾਹ ਪੀ ਰਹੇ, ਟਰੈਕਟਰ ਲਾ ਕੇ ਟਰੈਕਟਰ ਵੀ ਭਜਾ ਕੇ ਲੈ ਗਏ ਆ। ਹੋ ਸਕਦਾ ਉਹ ਵੀ ਬੰਦੇ ਇਹਨਾਂ ਦੇ ਹੀ ਹੋਣ ਜਿਨ੍ਹਾਂ ਟਰੈਕਟਰ ਖੜਿਆ। ਕਿਰਪਾ ਕਰਕੇ ਇਹਦੇ ਕੋਲ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਕੋਲ ਚੰਗੀ ਤਰ੍ਹਾਂ ਪੁੱਛਗਿੱਛ ਕਰਕੇ ਤੇ ਇਹਨਾਂ ਦਾ ਪਤਾ ਕੀਤਾ ਜਾਏ। ਸਾਡੀ ਸੰਯੁਕਤ ਕਿਸਾਨ ਭਲਾਈ ਸੰਸਥਾ ਹਰ ਵਕਤ ਦੁਕਾਨਦਾਰਾਂ ਦੇ ਨਾਲ ਆ। ਦੁਕਾਨਦਾਰ ਵੀਰਾਂ ਨੂੰ ਤੇ ਅੱਗੇ ਵਿਚਾਰਿਆਂ ਨੂੰ ਹੜ੍ਹ ਕਰਕੇ ਬੜਾ ਨੁਕਸਾਨ ਹੋ ਰਿਹਾ, ਕਿਉਂਕਿ ਇਹਨਾਂ ਦਿਨਾਂ 'ਚ ਤੇ ਘਾਟੇ। ਦੂਜਾ ਇਹਨਾਂ ਚੋਰਾਂ ਤੋਂ ਸਾਨੂੰ ਬਚਣਾ ਪੈਣ ਡਿਆ। ਚੋਰ ਸਾਡੇ ਜ਼ਿਮੀਂਦਾਰਾਂ ਦਾ ਔਰ ਸਾਡੇ ਦੁਕਾਨਦਾਰਾਂ ਦਾ ਬਹੁਤ ਨੁਕਸਾਨ ਕਰ ਰਹੇ ਆ। ਸਾਡੇ ਇਲਾਕੇ 'ਚ ਬਹੁਤ ਚੋਰੀਆਂ ਵੱਧ ਗਈਆਂ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਰਾਤ ਦੀ ਥੋੜ੍ਹੀ ਜਿਹੀ ਪਲਾਨਿੰਗ ਵਧਾਈ ਜਾਵੇ, ਰਾਤ ਨੂੰ ਗੇੜਾ ਮਾਰਿਆ ਜਾਏ। ਰਾਤ ਨੂੰ ਚੋਰ ਸਾਨੂੰ ਬਹੁਤ ਤੰਗ ਕਰਦੇ ਆ। ਇਸ ਕਰਕੇ ਰਾਤੀ ਇਹ ਸਾਡੇ ਸੰਯੁਕਤ ਕਿਸਾਨ ਭਲਾਈ ਸੰਸਥਾ ਦੇ ਮੈਂਬਰਾਂ ਨੇ ਰਾਤੀ ਇਹਨੂੰ ਰਾਤ 12, 12:30 ਵਜੇ ਟਰੱਕ ਦੀ ਚੋਰੀ ਕਰਦੇ ਫੜ ਲਿਆ, ਜਿਹੜਾ ਟਰੱਕ ਯੂਪੀ ਤੋਂ ਸਮਾਨ ਲੈ ਕੇ ਆਇਆ।
ਇੱਥੇ ਆਏ ਸਾਲ ਹੀ ਕੋਈ ਨਾ ਕੋਈ ਚੋਰੀ ਦਾ ਮਸਲਾ ਆਉਂਦਾ ਰਹਿੰਦਾ ਜੀ।
ਕੀ ਨਾਂ ਕੀ ਹੈ?
ਮੇਰਾ ਨਾਮ ਸੋਹਿਤ ਹੈ ਜੀ।
ਕਿਹੜੀ ਜਗ੍ਹਾ ਤੋਂ?
ਮੈਂ ਲੋਕਲ ajnala ਦਾ ਵਾਸੀ ਹਾਂ।
ਅੱਛਾ, ਇੱਥੇ ਕੀ ਮਸਲਾ ਹੈ ਸਾਰਾ?
ਸਰ, 4 ਦਿਨ ਹੋ ਗਏ ਆ ਮੇਰੀ ਦੁਕਾਨ ਤੇ ਚੋਰੀ ਹੋ ਗਈ ਆ। ਆਪਾਂ ਬੰਦਿਆਂ ਦੀ ਭਾਲ ਕਰ ਰਹੇ ਹਾਂ, ਸਾਨੂੰ ਕੁਝ ਸਮਝ ਨਹੀਂ ਲੱਗ ਰਹੀ ਅਜੇ ਤੱਕ। 3 ਦਿਨ ਹੋ ਗਏ ਆ, ਉੱਧਰ ਨਾਲ ਦੀ ਦੁਕਾਨ ਤੇ ਵੀ ਚੋਰੀ ਹੋਈ ਆ। ਕੱਲ੍ਹ ਵੀ ਉਹਨਾਂ ਦੀ ਦੁਕਾਨ ਤੇ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਆਪਾਂ 4 ਦਿਨ ਹੋ ਗਏ ਜਾਗ ਜਾਗ ਕੇ ਕੱਢ ਰਹੇ ਆ ਜੀ। 4-4 ਵਜੇ ਤੱਕ ਸੌਂਦੇ ਨਹੀਂ, ਘਰ ਨਹੀਂ ਜਾਂਦੇ ਪਏ।
ਇਹ ਜਿਹੜੇ ਬੰਦੇ ਰਾਤੀ ਫੜੇ ਉਹ ਕਿਹੜੇ ਨੇ?
ਉਹ ਬੰਦੇ ਚੋਰ ਨੇ ਜੀ। ਆਪਾਂ ਵੀਡੀਓ ਮਤਲਬ ਕਿ ਸਾਡੇ ਕੈਮਰੇ 'ਚ ਆਈ ਜਿਹੜੀ, ਉਹਦੇ ਮੁਤਾਬਕ ਆਪਾਂ ਕਾਬੂ ਕੀਤਾ ਉਹਨਾਂ ਨੂੰ।
ਮੇਰਾ ਨਾਮ ਰੋਹਿਤ ਕੁਮਾਰ ਹੈ ਜੀ।
ਇਹ ਕਿਹੜੀ ਜਗ੍ਹਾ ਤੇ ਚੋਰੀ ਹੋਈ ਹੈ?
ਇਹ BSF ਦੇ ਸਾਹਮਣੇ ਜੀ ਸਾਡੀ ਦੁਕਾਨ ਹੈ, BSF ਚੌਂਕ ਦੇ ਵਿੱਚ।
ਹਾਂ।
ਤੇ ਕੱਲ੍ਹ ਰਾਤ, ਪਰਸੋਂ ਰਾਤ ਵੀ ਇਹੋ ਹੀ ਬੰਦੇ ਬਾਹਰੋਂ ਖੋਲ੍ਹ ਕੇ ਬੂਹਾ ਅੰਦਰ ਵੜ ਗਏ ਨੇ।
ਕਰਕੇ ਉਧਰ ਭੇਜਿਓ।
ਅੰਦਰ ਵੜ ਕੇ ਤੇ ਇਹਨਾਂ ਨੇ ਸਮਾਨ ਚੁੱਕਿਆ, ਗੱਲੇ 'ਚੋਂ ਪੈਸੇ ਕੱਢੇ ਸਾਰੇ, ਮੋਬਾਈਲ ਲੈ ਗਏ ਨਾਲ ਤੇ ਕੁਛ ਦੁਕਾਨ ਦਾ ਸਮਾਨ ਹੀ ਉਹ ਲੈ ਗਏ। ਤੇ ਫਿਰ ਉਸ ਤੋਂ ਬਾਅਦ ਅਗਲੇ ਦਿਨ ਸਵੇਰੇ ਦੁਕਾਨ 'ਤੇ ਆਏ ਤੇ ਤਾਲਾ ਟੁੱਟਾ ਸੀ। ਫਿਰ ਉਸੇ ਦਿਨ ਅਗਲੀ ਰਾਤ ਵਿੱਚ ਹੀ ਆਪਾਂ ਫਿਰ ਵੇਖਿਆ ਆ ਕੇ ਇਹੋ ਹੀ ਬੰਦੇ ਫਿਰ ਦੁਬਾਰਾ ਚੋਰੀ ਕਰਨ ਡੇ ਸੀ। ਤੇ ਫਿਰ ਅਸੀਂ ਇਹਨਾਂ ਦੀ ਰਖਵਾਲੀ ਰੱਖੀ ਤੇ ਮਾਝ ਇਹਨਾਂ ਦੇ ਮਗਰ ਚੱਲ ਕੇ ਇਹਨਾਂ ਨੂੰ ਫੜਿਆ ਆਪਾਂ ਸਾਰਿਆਂ ਦੇ ਸਹਿਯੋਗ ਦੇ ਨਾਲ, ਤੇ ਫੜ ਕੇ ਤੇ ਹੁਣ
ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਤੇ ਥੋੜ੍ਹਾ ਹੀ ਆਇਆ, 20-25 ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਹੈ। ਪਰ ਮੇਨ ਗੱਲ ਇਹ ਹੈ ਕਿ ਭਾਜੀ ਵੇਖੋ, ਦਿਨ ਦਿਹਾੜੇ ਜਿਸ ਤਰ੍ਹਾਂ ਚੋਰੀਆਂ ਹੋਣਗੀਆਂ ਤੇ ਫਿਰ ਕਿਸ ਤਰ੍ਹਾਂ ਗੁਜ਼ਾਰਾ ਹੋਊਗਾ? ਨੁਕਸਾਨ ਤੇ ਬਸ ਇੰਨਾ ਹੀ ਹੋਇਆ ਜੀ।
ਉਹਨਾਂ ਕੋਲ ਹਥਿਆਰ ਵੀ ਕੋਈ?
ਹਥਿਆਰ ਚਾਕੂ ਇਹਨਾਂ ਕੋਲ।
ਮੇਰਾ ਨਾਮ ਬਲਵਿੰਦਰ ਸਿੰਘ, ITI road, 62 ਫੀ ਸਟੋਰ ਤੇ ਇਹ ਜੀ ਆਪਣਾ 62 ਫੀ ਸਟੋਰ ਤੋਂ ਬੋਲਦਾ, IT road ਤੋਂ। ਇਹ ਇੱਕ ਸੇਵਾ ਵਾਲਾ ਟਰੱਕ ਆਇਆ ਵਾ। ਇਹ 12:30 ਵਜੇ ਬੰਦੇ ਨੂੰ ਅਸੀਂ ਇਹ ਪਹਿਲੋਂ ਇਹਨੇ ਇੱਕ ਚੱਕਰ ਲਾਇਆ, ਵਾਪਸ ਚਲਾ ਗਿਆ। ਦੂਜਾ ਫੇਰ ਚੱਕਰ ਲਾਇਆ, ਫੇਰ ਵਾਪਸ ਚਲਾ ਗਿਆ। ਤੀਸਰੇ ਫੇਰੇ ਇਹਨੂੰ ਅਸੀਂ ਗੱਡੀ ਦੇ ਡਾਲੇ ਲਾਗੋ, ਜਦੋਂ ਇਹ ਦੁਬਾਰਾ ਗੱਡੀ ਦੇ ਡਾਲੇ ਤੇ ਆਇਆ, ਫਿਰ ਅਸੀਂ ਇਹਨੂੰ ਬੂਹਾ ਬਾਬਾ ਖੋਲ੍ਹ ਕੇ ਅਸੀਂ ਤਿਆਰ ਬੈਠੇ ਹਾਂ ਤੇ ਫਿਰ ਇਹਨੂੰ ਅਸੀਂ ਦਾਬਾ ਮਾਰਿਆ ਤੇ ਭੱਜਣ ਲੱਗਾ ਤੇ ਇਹਨੂੰ IT road ਦੇ ਸਾਹਮਣੇ ਗੇਟ ਦੇ ਜਾ ਕੇ ਘੇਰ ਲਿਆ। ਉਹਦੇ ਬਾਅਦ ਦੇ ਵਿੱਚ ਕੀ ਹੋਇਆ ਵੀ ਜਦੋਂ ਇਹਨੂੰ ਅਸੀਂ ਘੇਰ ਲਿਆ, ਇੱਕ ਘੰਟੇ ਬਾਅਦ ਇਹ ਆਪਣਾ ਉੱਥੇ ਪਰਚੂਨ ਵਾਲੀ ਦੁਕਾਨ ਵਾਲੇ ਆਏ ਆ, ਇੱਕ ਪਰੇ ਉਹ ਮੋਬਾਈਲਾਂ ਵਾਲੀ ਦੁਕਾਨ ਵਾਲੇ ਆਏ ਆ। ਉਹ ਕਹਿੰਦੇ ਵੀ ਸਾਡੀ ਇਹਨੇ ਦੁਕਾਨ ਭੰਨੀ ਆ। ਉਹਦੇ ਇੱਕ ਆਂਡਿਆਂ ਦੀ ਟਰੇ ਚੁੱਕ ਕੇ ਖੜੀ ਇਹਨੇ ਤੇ ਕੁਛ ਉਹਦੇ ਗੱਲੇ 'ਚ ਹੱਥ ਮਾਰਿਆ। ਮੁੜ ਕੇ ਕੱਲ੍ਹ ਰਾਤ ਇਹਨੇ ਪਰਚੂਨ ਵਾਲੀ ਦੁਕਾਨ ਭੰਨੀ ਆ, ਉਹਦੇ ਵਿੱਚੋਂ ਮੈਗੀ ਵਗੈਰਾ, ਉਹਦਾ ਗੱਲਾ ਸਾਰਾ ਸਾਫ਼ ਕੀਤਾ। ਅੱਜ ਉਹ ਥੋੜ੍ਹਾ ਜਿਹਾ ਚੁਕੰਨੇ ਸੀ ਆਪਣੀ ਜਗ੍ਹਾ ਤੇ ਵੀ ਅੰਦਰ ਸੈਟਿੰਗ ਕਰਨ ਡਏ ਵੀ ਜਿਹੜਾ ਚੋਰ ਕੱਲ੍ਹ ਆਇਆ ਉਹਦੀ ਇੰਤਜ਼ਾਮ ਕਰ ਰਹੇ ਵੀ ਇਹ ਦੁਬਾਰਾ ਨਾ ਕੰਮ ਹੋਵੇ। ਅਜੇ ਉਹ ਕਰਨ ਹੀ ਡਏ ਆ ਤੇ ਇਹ ਬੰਦਾ 12 ਵਜੇ ਹੀ ਆਣ ਕੇ ਫੇਰ ਉਹਨਾਂ ਦੀ ਦੁਕਾਨ ਨੂੰ ਭੰਨਣ ਲੱਗ ਗਿਆ। ਉਹ ਇਹਦੇ ਮਗਰ ਭੱਜੇ ਆ ਤੇ ਉਹ ਮਤਲਬ ਮੁੜ ਕੇ ਆਣ ਕੇ ਇੱਧਰ ਇਸ ਬੰਨੇ ਨੂੰ ਆ ਗਿਆ ਵਾ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.